ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਦੋ ਝੋਟੀਆਂ ਵਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਇਹ ਫੋਨ ਨੰਬਰ ਹੀ ਬੋਲ ਦਿਓ।
91459495 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀਏ ਸ਼ੁਰੂਆਤ ਜੀ।
ਭਈਆ ਦੱਸਿਓ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਪਿਓਰ ਦੋ ਦੰਦ ਆ, ਪਹਿਲਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਐ ਟਾਈਮ ਸੂਈ ਨੂੰ ਮੰਨ ਲਓ ਵੀ ਹੋ ਗਏ ਆ 7-8 ਦਿਨ ਹੋ ਗਏ, ਮਗਰ ਕੱਟਾ ਜੀ।
ਕਿਹੜਾ ਜੀ?
ਆਹ ਉਰਲਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਮੇਲ ਕਾਫ ਜਿਹਦੇ ਪਿੱਛੇ ਬਿਲਕੁਲ ਕਾਲੀ ਲੂਈ ਹੈ ਜਵਾਕਾਂ ਦੀ।
ਹਾਂ। ਹਾਂਜੀ ਹਾਂਜੀ।
ਤੇ ਕਿੰਨਾ ਜੇ ਕੋ ਬਈ ਦੁੱਧ ਲਾ ਕੇ ਕੋਲ?
ਦੁੱਧ ਜੱਗੇ ਵੀਰ ਆਪਾਂ ਤੇ ਮਿਣ ਕੇ ਲੈ ਗਏ ਆ 11-12 ਕਿਲੋ।
ਅੱਛਾ ਜੀ।
ਆਪਣਾ ਘਟ ਮੰਨ ਲਓ ਵੀ ਇਹ ਘਟਾ ਗਈ ਦਿਹਾੜੀ ਕੁ, ਹੁਣ 10 ਕਿਲੋ ਲੀਟਰ ਵਾਲਾ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, 10 ਲਈ।
ਹਾਂਜੀ ਹਾਂਜੀ, ਪਿਓਰ ਦੋ ਦੰਦ ਜੀ। ਹਾਂ ਹਾਂ।
ਠੀਕ ਹੈ, ਠੀਕ ਹੈ। ਤੇ ਕੱਦ ਕਾਠ ਵੀ ਬਹੁਤ ਤਗੜਾ ਜੇ ਝੋਟੀ ਦਾ ਤੇ ਜੈਡ ਬਲੈਕ ਆ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਲਓ ਵੀਰ ਜੱਗੇ ਵੀਰ ਜੀ।
ਲਓ ਜੀ, ਕਰੋ ਚੈੱਕ, ਪਿਓਰ ਮੋਹਰਾ ਨਸਲ ਦੀ ਆ। ਇਹ ਥਣ ਭਾਂਡਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ ਤੇ ਕੱਲਾ ਕੱਲਾ ਥਣ ਲੱਗਾ ਐਨ ਗਿੱਠ ਗਿੱਠ ਤੇ। ਤੇ ਕਿਹੜੇ ਬਾਈ ਏਰੀਏ ਚ ਲਿਆਂਦੀਆਂ ਫਿਰ?
ਇਹ ਉਧਰੋਂ ਹਰਿਆਣਾ ਹੀ ਜੋੜਾ ਲਿਆਂਦਾ ਹੈ ਜੱਗੇ ਵੀਰ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਹਰਿਆਣੇ ਦਾ ਕਾਲਾ ਮਾਲ।
ਹਾਂਜੀ ਹਾਂਜੀ, ਕਾਲਾ ਮਾਲ।
ਤੇ ਕਰੋ ਚੈੱਕ, ਬਹੁਤ ਹੀ ਚੰਗੇ ਤਗੜੇ ਕੱਦ ਕਾਠ ਤੇ। ਬਾਈ ਕਿੰਨਾ ਕੱਢੂਗੀ ਦੁੱਧ?
ਦੁੱਧ ਜੱਗੇ ਵੀਰ ਭਲਾ ਕੀ ਗੱਲ ਆ, ਪੈਣੇ ਪੂਣੇ ਜੋ ਆਈ ਤਾਂ ਕਰਕੇ ਦੋ ਘਟਾ ਗਈ। ਇਹ 14-15 ਕਿਲੋ ਪਹਿਲਾਂ ਨੇ ਝੋਟੀ ਨੇ ਦੁੱਧ ਪਾਉਣਾ ਆ। ਅਜੇ ਪਿਓਰ ਦੋ ਦੰਦ ਆ, ਸਫਾਈਆਂ ਸਫੂਈਆਂ ਵੇਖੋ ਝੋਟੀ ਦੀਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਵਾ।
ਹਾਂਜੀ
ਤੇ 13-14 ਲੀਟਰ ਜਿਹੜਾ ਦੁੱਧ ਪਹਿਲੇ ਸੂਏ ਕੱਢ ਜੂਗੀ।
ਹਾਂਜੀ। ਕੱਢ ਜਾਣਾ, ਕੱਢ ਜਾਣਾ ਜੱਗੇ ਵੀਰ ਇਹਨੇ।
ਠੀਕ ਹੈ, ਠੀਕ ਹੈ। ਤੇ ਮੁੱਲ ਵੀਰ ਜੀ ਇਹਦਾ ਫਿਰ ਕੀ ਆ?
ਹਾਂਜੀ ਹਾਂਜੀ। ਜੱਗੇ ਵੀਰ ਆਪਾਂ ਦੇ ਉਧਰ ਗਏ ਤੇ ਆਪਾਂ ਉਧਰ ਦੋ ਦੋ ਢਾਈ ਢਾਈ ਮੁੱਲ ਮੰਗਦੇ ਸੀ।
ਹਾਂਜੀ।
ਹੁਣ ਤੁਸੀਂ ਦੱਸੋ ਆਪਾਂ ਕਿੰਨੇ ਦੇ ਦਈਏ? ਇੱਕ 10 ਦੀ ਦੇ ਦਈਏ।
ਆਪਾਂ ਕਰੀਏ ਜਾਇਜ਼ ਹੀ ਗਏ।
ਇੱਕ 10 ਦੀ ਜੱਗੇ ਵੀਰ ਦੇ ਦਈਏ।
ਇਹ ਹਾਂ ਨਾ ਹੀ ਕਰੀਏ ਆਪਾਂ।
ਹਾਂ ਨਾ ਤੇ 95 ਦੇ ਦਿੰਦੇ ਆ।
ਹਾਂਜੀ। ਹੈਗੀ ਗੁੰਜਾਇਸ਼ ਕੋਈ?
ਤੁਸੀਂ ਕੱਢ ਦੋ ਜੇ ਕੱਢਣੀ ਆ ਤੇ।
ਨਹੀਂ, ਦੱਸ ਦੋ ਆਪ ਹੀ।
ਪੂਰੇ ਜੱਗੇ ਵੀਰ ਜਿਹੜੀ ਹਾਂ ਨਾ ਪੂਰੇ 90 ਦੀ ਦਵਾਂਗੇ। ਉਹ ਤੋਂ ਛੋੜ ਹੀ ਕਰਾਂਗੇ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ ਜੀ।
ਹਾਂ, 90,000 ਦੀ।
ਲਓ ਬਾਈ, 90,000 ਦੀ ਤੇ ਬਿਲਕੁਲ ਹੀ ਝੋਟੀ ਦੇ ਹਿਸਾਬ ਨਾਲ ਨਾਰਮਲ ਰੇਟ ਆ।
ਹਾਂ, ਸਿੰਘ ਸੁੰਗ ਵੇਖੋ ਕਿੱਡਾ ਚੰਗਾ ਲੱਗਾ ਝੋਟੀ ਨੂੰ।
ਤੇ ਕਰੋ ਫੇਸ ਕੁਆਲਿਟੀ ਚੈੱਕ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਪਿਓਰ ਮੋਹਰਾ ਨਸਲ ਦੀ ਆ।
ਹਾਂਜੀ ਹਾਂਜੀ। ਅਜੇ ਜੱਗੇ ਵੀਰ ਦੋ ਦੰਦ ਆ।
ਹਾਂਜੀ।
ਮੰਨ ਲਓ ਵੀ ਇਹ ਜਵਾਨ ਆ, ਇਹਨੇ ਹੋਣਾ ਦੂਜੇ ਸੂਏ ਨੂੰ ਇਹ 2 ਲੱਖ ਦੀ ਝੋਟੀ ਤਿਆਰ ਹੋ ਜਾਣੀ ਆ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਆ।
ਹਾਂ, ਅਜੇ ਬੱਚਾ ਤਿਆਰ ਹੋਇਆ।
ਹਾਂਜੀ ਹਾਂਜੀ। ਤੇ ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਆ ਤੇ ਦੋ ਦੰਦ ਆ ਤੇ 13-14 ਲੀਟਰ ਜਿਹੜਾ ਦੁੱਧ ਭਰੂਗੀ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ।
ਹਾਂਜੀ ਹਾਂਜੀ। ਹਾਂਜੀ, ਸਾਂਭ ਵਾਲਾ ਲੈ ਗਿਆ।
ਤੇ ਕਰੋ ਸਫਾਈਆਂ ਸਫਾਈਆਂ ਬਹੁਤ ਹੀ ਆ ਜ਼ਿਆਦਾ ਹਵਾਨੇ ਵਿੱਚ। ਤੇ ਆ ਜਾਓ ਬਾਈ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਜੱਗੇ ਵੀਰ ਪਹਿਲਾ ਸੂਆ ਸੂਈ, ਮੂੰਹ ਚਾਰ ਦੰਦ ਆ।
ਅੱਛਾ ਜੀ।
ਹਾਂ, ਇਹਦੇ ਮਗਰ ਕੱਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਚਾਰ ਦੰਦ ਤੇ ਇਹ ਵੀ ਉਧਰ ਦੀ ਆ।
ਹਾਂਜੀ, ਇਹ ਵੀ ਉਧਰ ਦੀ ਜੱਗੇ ਵੀਰ ਇਹਦੇ ਥੱਲੇ ਦੁੱਧ ਉੱਥੇ ਮੰਨਿਆ ਆਪਾਂ 13 13.5 ਕਿਲੋ।
ਤੇ ਕਰੋ ਚੈੱਕ। ਅੱਛਾ ਜੀ।
ਹੁਣ ਐ ਟਾਈਮ ਥੱਲੇ 12 ਕਿਲੋ ਝੋਟੀ ਥੱਲੇ ਦੁੱਧ ਠੰਡਾ ਕਰਕੇ ਤਿਆਰ ਆ।
ਠੀਕ ਹੈ, ਠੀਕ ਹੈ, ਪੈਡੇ ਕਰਕੇ ਘਟ ਗਈਆਂ ਜੇ।
ਹਾਂ, ਪੈੜੇ ਤਾਂ ਤੁਹਾਨੂੰ ਪਤਾ ਸਬਰ ਬੜਾ ਪੈ ਜਾਂਦਾ ਜੱਗੇ ਵੀਰ।
ਹਾਂਜੀ ਹਾਂਜੀ, ਆਹ
ਇੱਕ ਆਪਾਂ ਉੱਥੇ ਬਹਿਣ ਨਹੀਂ ਦਿੰਦੇ ਗੱਡੀ ਜਿਹਨੂੰ ਉਠਾ ਕੇ ਲਿਆਈਦਾ ਵੀ ਕਿਤੇ ਬਹਿ ਗਿਆ ਥਣ ਥੂਣ ਨਾ ਵੱਢਿਆ ਜਾਵੇ।
ਠਾ ਕੇ ਰੱਖਣਾ ਪੈਂਦਾ। ਹਾਂਜੀ ਹਾਂਜੀ, ਲਓ ਬਾਈ, ਕਰੋ ਲਾਗੇ ਤੋਂ ਚੈੱਕ, ਇਹ ਵੀ ਕੱਲਾ ਕੱਲਾ ਥਣ ਕੱਢਿਆ ਇਹਨੇ।
ਹਾਂ,
ਤੇ ਇਹਦੇ ਪਿੱਛੇ ਜਿਹੜਾ ਫੀਮੇਲ ਕਾਫ ਜੇ, ਤੇ ਖੋਲੇ ਭਾਜੀ ਇਹਨੂੰ ਫਿਰ ਖੋਲ ਕੇ ਵਿਖਾਈਏ।
ਹਾਂਜੀ ਹਾਂਜੀ ਹਾਂਜੀ। ਲਓ ਜੱਗੇ ਵੀਰ ਜੀ।
ਲਓ ਭਾਜੀ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ ਇਹਦੀ ਵੀ, ਤੇ ਇਹ ਵੀ ਪਿਓਰ ਜੈਡ ਬਲੈਕ ਹੈ ਤੇ ਮੋਹਰਾ ਨਸਲ ਦੀ ਇਹ ਵੀ।
ਹਾਂਜੀ,
ਤੇ ਇਹ ਬਾਈ ਕਿੰਨਾ ਕੱਢੂਗੀ ਦੁੱਧ?
ਦੁੱਧ ਜੱਗੇ ਵੀਰ ਇਹਨੇ ਵੀ 14 15 ਕਿਲੋ ਝੋਟੀ ਪਹਿਲਾਂ ਨੇ ਪਾ ਜਾਣਾ।
ਠੀਕ ਹੈ, ਠੀਕ ਹੈ। ਲਓ ਬਾਈ, 14 ਤੋਂ 15 ਲੀਟਰ ਇਹ ਵੀ ਦੁੱਧ ਚਵਾਊਗੀ।
ਹਾਂਜੀ
ਤੇ ਤੁਹਾਨੂੰ ਪਤਾ ਕਿ ਉਧਰ ਦੇ ਪਸ਼ੂ ਬਹੁਤ ਹੀ ਜ਼ਿਆਦਾ ਦੁੱਧ ਦੀ ਮਾਤਰਾ ਦੇ ਚੰਗੇ ਹੁੰਦੇ ਆ,
ਹਾਂਜੀ ਹਾਂਜੀ।
ਇਹ ਸਾਂਭ ਮੰਗਦੇ ਆ,
ਸਾਹ ਮੰਗਦੇ ਜੱਗੇ ਵੀਰ, ਸਾਹ ਮੰਗਦੇ ਆ।
ਪਸ਼ੂਆਂ ਦੇ ਨਾਲ ਪਸ਼ੂ ਹੋਣਾ ਪੈਂਦਾ ਬਾਈ। ਤੇ ਜਿਹੜਾ ਵੀਰ ਭਰਾ ਵੀ ਇਹਨਾਂ ਦੀ ਚੰਗੀ ਸੇਵਾ ਕਰੂਗਾ ਤੇ ਦੁੱਧ ਦੋਨੇ ਹੀ ਚੋਣਾ ਵਾ। ਤੇ ਬਾਕੀ ਕਰੋ ਲਾਗੇ ਤੋਂ ਚੈੱਕ, ਤਾਂ ਆਪਾਂ ਦਿਖਾਉਂਦੇ ਆ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਬਸ ਬਸ ਜੱਗੇ ਵੀਰ, ਆ
ਤੇ ਪਹਿਲੇ ਸੂਏ ਥਣ ਥੁਣ ਬਹੁਤ ਹੀ ਜ਼ਿਆਦਾ ਚੰਗਾ ਦੋਵਾਂ ਝੋਟੀਆਂ ਨੇ ਕੱਢਿਆ ਵਾ।
ਬੜੇ ਬੜੇ ਅਜੇ ਜੱਗੇ ਵੀਰ ਪਸਮ ਕੇ ਹੋਰ ਥਣ ਲੰਮੇ ਲੰਮੇ ਕਰ ਜਾਂਦੀਆਂ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਮੈਂ ਕੱਲਾ ਕੱਲਾ ਥਣ ਲੱਗਾ ਵਾ।
ਹਾਂ ਹਾਂ ਹਾਂਜੀ। ਅਜੇ ਮੰਨ ਲਓ ਵੀ ਇਹ ਝੋਟੀਆਂ ਜੱਗੇ ਵੀ ਛੋਟੀਆਂ ਨੇ, ਪੂਰੀਆਂ ਵੱਡੀਆਂ ਝੋਟੀਆਂ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ।
ਅਜੇ ਮੰਨ ਲਓ ਵੀ ਆਹ ਦੋਂਦੀ ਆ, ਚੌਗੀ ਆ, ਤੇ ਦੂਜੇ ਸੂਏ ਨੂੰ ਮੰਨ ਲਓ ਜਦੋਂ ਤਿਆਰ ਹੋਈਆਂ ਕੜੀਆਂ ਕੜੀਆਂ ਝੋਟੀਆਂ ਵੱਡੀਆਂ ਹੋਣੀਆਂ।
ਹਾਂਜੀ, ਸਹੀ ਗੱਲ, ਸਹੀ ਗੱਲ ਆ। ਤੇ ਇਹਦਾ ਮੁੱਲ ਭਾਜੀ ਫਿਰ?
ਆਹ ਗੱਲ ਹੈ। ਮੁੱਲ ਜੱਗੇ ਵੀਰ ਇਹਦਾ ਵੀ ਓਨਾ ਹੀ ਆ, ਸੇਮ ਹੀ ਆ। ਭਾਵੇਂ ਉਹ ਕੋਈ ਲੈ ਜੇ, ਭਾਵੇਂ ਪੂਰੇ 90 ਦੀ ਉਹ ਹੋਣੀ, ਪੂਰੇ 90 ਦੀ ਇਹ ਹੋਣੀ ਆ।
ਠੀਕ ਹੈ, ਠੀਕ ਹੈ। ਲਓ
ਛੋੜ ਹੀ ਉਹ ਚੋਂ ਮੰਨ ਲਓ ਵੀ ਥੋੜੀ ਬਹੁਤੀ ਜੱਗੇ ਵੀਰ ਹੋਣੀ ਆ।
ਤੇ ਜੇ ਕੋਈ ਜੋੜਾ ਲੈ ਜਾਊ ਵੀਰ ਤੇ?
ਫਿਰ ਜੋੜੇ ਦਾ 5000,
ਲਓ ਬਾਈ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ 5000।
ਫਿਰ ਜੋੜੇ ਦਾ 5000 ਹੋਊ, ਜੇ ਕੱਲੀ ਕੱਲੀ ਫਿਰ 100 200 ਛੋੜ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਛੋਟ ਛੱਪੇ ਵਾਲੇ ਵੀਰ ਨੇ ਮੁੱਲ ਪਾਏ ਆ ਤੇ ਕਰੋ ਚੈੱਕ ਬਾਕੀ ਨਾੜਾ ਨੂੜਾ ਵੀ।
ਹਾਂ, ਆਹ ਗੱਲ ਆ। ਹਾਂ, ਫਿਰ ਕੋਈ ਸਾਂਭ ਵਾਲਾ ਜੱਗੇ ਵੀ ਲੈ ਗਿਆ ਨਾ, 14 14 ਕਿਲੋ ਦੁੱਧ 15 15 ਝੋਟੀਆਂ ਪਹਿਲਾਂ ਉਹਨਾਂ ਨੇ ਪਾ ਜਾਣਾ, ਕਿਉਂਕਿ ਉਹ ਨਸਲਾਂ ਵੀ ਉਧਰ ਦੀਆਂ।
ਹਾਂਜੀ, ਠੀਕ ਹੈ, ਠੀਕ ਹੈ ਜੀ। ਇਹ ਤੇ ਗੱਲ ਹੈਗੀ ਆ।
ਹਾਂ, ਇਹ ਗੱਲ ਹੈ।
ਲਓ ਬਾਈ ਜੀ, ਇਹ ਹੈ ਵੀ ਉਧਰ ਤਾਂ ਤੂੜੀ ਵਾਲੀਆਂ ਜੇ।
ਤੂੜੀ ਵਾਲੀਆਂ ਵੇਖੋ, ਸੁੱਕੀ ਤੂੜੀ ਖਾਈ ਜਾਂਦੀਆਂ ਨੇ।
ਹਾਂਜੀ ਹਾਂਜੀ, ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਚੰਗਾ ਚਵਾਈ ਜਾਣਗੀਆਂ।
ਹਾਂਜੀ ਹਾਂਜੀ। ਸਾਂਭ ਵਾਲਾ ਖੜੇ ਕੋਈ। ਹਾਂਜੀ ਹਾਂਜੀ।
ਤੇ ਇੱਧਰ ਬਾਈ ਜਵਾਕ ਦਿਖਾ ਦਈਏ।
ਆਹ ਜਵਾਬ ਦਿਖਾ ਦੇ ਵੀਰੇ।
ਲਓ ਬਾਈ ਜੀ, ਆਹ ਵਾਲੀ ਫੀਮੇਲ ਇਹਦੇ ਪਿੱਛੇ ਕਾਫ ਜੇ, ਤੇ ਆਹ ਜਿਹੜਾ ਪਹਿਲੀ ਨੰਬਰ ਤੇ ਆਪਾਂ ਝੋਟੀ ਦਿਖਾਈ ਉਹਦਾ ਜੇ ਮੇਲ ਕਾਫ।
ਹਾਂਜੀ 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 ਹਾਂਜੀ
ਤੇ ਕਰਾ ਦਿਓ ਇੱਕ ਵਾਰ ਫਿਰ ਲਾਗੇ ਤੋਂ ਚੈੱਕ ਜਰਾ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਐਨ ਬਿੰਦੀਆਂ ਵਾਲਾ ਚੱਡਾ ਆ ਗਿਆ ਜਿਹਦਾ ਤੇ।
ਹਾਂਜੀ ਹਾਂਜੀ।
ਤੇ ਦੂਜੀ ਨੰਬਰ ਤੇ ਆ ਜਾਓ, ਤੁਹਾਨੂੰ ਉਹਦਾ ਵੀ ਆਪਾਂ ਲਾਗੇ ਤੋਂ ਥਣ ਭਾਂਡਾ ਚੈੱਕ ਕਰਾਉਂਦੇ ਆ। ਅਗਲੀ ਸਾਈਡ ਤੋਂ ਬਾਈ ਦਿਖਾ ਦਿਓ।
ਥਣ ਬੜੇ ਚੰਗੇ ਚੰਗੇ ਜੱਗੇ ਵੀਰ ਇਹਨਾਂ ਝੋਟੀਆਂ ਨੇ ਕੱਢੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਜਿਹੜੀ ਹੁਣ ਦੂਜੇ ਨੰਬਰ ਤੇ ਆਪਾਂ ਦਿਖਾਈ ਉਹਦਾ ਥਣ ਭਾਂਡਾ ਕਰੋ ਲਾਗੇ ਤੋਂ ਚੈੱਕ।
ਹਾਂ, ਥਣ ਪਸਮ ਕੇ ਹੋਰ ਲੰਬੇ ਹੋ ਜਾਂਦੇ ਆ। ਹਾਂਜੀ ਹਾਂਜੀ।
ਤੇ ਕਹਿਣਾ ਵੀਰ ਜੀ ਕੁਝ?
ਕਹਿਣਾ ਇਹੋ ਜੱਗੇ ਵੀਰ ਕੋਈ ਸਾਂਭ ਕਰੇ ਜਾ ਕੇ ਕੱਟੀਆਂ ਦੀ ਤਾਂ ਫਿਰ ਦੋ ਦੋ ਦੀਆਂ ਤਿਆਰ ਹੋ ਜਾਣੀਆਂ। ਕੋਈ ਵੀਰ ਭਰਾ ਇੱਥੇ ਆਵੇ, ਦੋ ਤਿੰਨ ਡੰਗ ਜਿੱਦਾਂ ਮਰਜ਼ੀ ਸਾਡੇ ਘਰ ਚੋ ਕੇ ਖੜੇ, ਮਤਲਬ 11 12 12 ਕਿਲੋ ਦੀਆਂ ਗਰੰਟੀਆਂ ਫੁੱਲ ਹੋਣਗੀਆਂ।
ਹਾਂਜੀ ਹਾਂਜੀ, ਠੀਕ ਹੈ, ਠੀਕ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਜੱਗੇ ਵੀਰ।
ਲਓ ਬਾਈ ਜੀ।
ਮੰਨ ਲਓ ਜੱਗੇ ਵੀਰ ਆਪਣਾ ਮੰਨ ਲਓ ਵੀ ਸੱਚਾਈ ਚਾਹਤੇ ਰੋਜ਼ ਦੀ ਵੀਡੀਓ ਪੈਣ ਡਈ ਆ।
ਹਾਂਜੀ ਹਾਂਜੀ, ਨਹੀਂ ਬਿਲਕੁਲ।
ਹੁਣ ਮੰਨ ਲਓ ਵੀ ਆਪਾਂ 1.5 2-2 ਲੱਖ ਦੀ ਕੱਲ ਮੱਝਾਂ ਪਾਈਆਂ, ਇੱਕ ਘੰਟਾ ਨਹੀਂ ਕੱਢੀਆਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਾਲ ਚੰਗਾ ਹੋਵੇ ਨਾ, ਬਿਲਕੁਲ ਐ ਜਾਂਦਾ ਮਿੰਟੋ ਮਿੰਟ ਹੀ।
ਹਾਂ ਹਾਂ, ਪਰ ਆਹ ਭਾਅ ਜਿਹੜਾ ਆਪਾਂ ਜੱਗੇ ਵੀਰ ਪਾਤਾ ਲੱਭਦਾ ਨਹੀਂ ਬਾਹਰ।
ਨਹੀਂ ਲੱਭਦਾ, ਸਹੀ ਗੱਲ ਆ, ਸਹੀ ਗੱਲ।
ਹਾਂ, ਤੁਸੀਂ ਚਲੋ ਫਿਰਦੇ ਤੁਰਦੇ ਰਹਿੰਦੇ, ਅਸੀਂ ਫਿਰਦੇ ਨਹੀਂ ਲੱਭਦਾ।
ਹਾਂਜੀ ਹਾਂਜੀ, ਸਹੀ ਗੱਲ। ਨਹੀਂ, ਜਾਇਜ਼ ਆ ਝੋਟੀਆਂ ਦੇ ਹਿਸਾਬ ਨਾਲ ਰੇਟ।
ਹਾਂ ਹਾਂ, ਝੋਟੀਆਂ ਪੂਰੀਆਂ ਵੱਡੀਆਂ, ਨਵੀਆਂ ਝੋਟੀਆਂ, ਪਹਿਲਾ ਪਹਿਲਾ ਸੂਆ।
ਭਲਾ ਕਿ ਆਪਾਂ ਮੰਨ ਲਓ ਰੋਜ਼ ਦੋ ਲਿਆ ਕੇ ਦੋ ਵੇਚ ਦਈਏ ਨਾ, ਤੇ 2-2 ਹਜ਼ਾਰ ਹੀ ਬੜਾ ਹੁੰਦਾ।
ਹਾਂਜੀ, ਬੜਾ ਬੜਾ ਹੁੰਦਾ ਜੱਗੇ ਵੀਰ, ਬੜਾ ਹੁੰਦਾ, ਬੜਾ ਹੁੰਦਾ, ਬੜਾ ਹੁੰਦਾ।
ਵੀ 4000 ਚਲੋ ਬਾਜੇ ਦੋਵਾਂ ਚੋਂ ਤੇ ਵਾਧੂਗਾ। ਹਾਂ, ਤੇ ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਪਾਤੇ ਆ ਵੀਰ ਹਰਪਾਲ ਨੇ।
ਹਾਂਜੀ।
ਤੇ ਵੀਡੀਓ ਬਾਈ ਪੂਰੀ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।